ਅੱਜ ਛੁਕਰਵਾਰ ਨੂੰ ਫਿਲੌਰ ਦੇ ਨੂਰ ਮਹਿਲ ਰੋਡ ਤੇ ਇੱਕ ਆਟੋ ਰਿਕਸ਼ਾ ਅਤੇ ਟਰੈਕਟਰ ਟਰਾਲੀ ਵਿਚਕਾਰ ਜ਼ਬਰਦਸਤ ਟੱਕਰ ਹੋ ਗਈ, ਜਿਸ ਕਾਰਨ ਆਟੋ ਵਿੱਚ ਸਵਾਰ 10 ਦੇ ਕਰੀਬ ਮਹਿਲਾਵਾਂ, ਬੱਚੇ ਅਤੇ ਪੁਰਸ਼ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਰਾਹਗੀਰਾਂ ਨੇ ਤੁਰੰਤ ਨਿੱਜੀ ਵਾਹਨਾਂ ਦੀ ਸਹਾਇਤਾ ਨਾਲ ਸਿਵਲ ਹਸਪਤਾਲ ਫਿਲੌਰ ਵਿਖੇ ਇਲਾਜ ਲਈ ਭੇਜਿਆ, ਜਿੱਥੇ ਡਾਕਟਰਾਂ ਦੀ ਟੀਮ ਨੇ ਤੁਰੰਤ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਦਿੱਤੀ ਅਤੇ ਜ਼ਿਆਦਾ ਗੰਭੀਰ ਜ਼ਖਮੀਆਂ ਨੂੰ ਇਲਾਜ ਲਈ ਅੱਗੇ ਵੱਡੇ ਹਸਪਤਾਲਾਂ ਲਈ ਰੈਫਰ ਕਰ ਦਿੱਤਾ। ਦੱਸਣ ਯੋਗ ਹੈ ਕਿ ਹਾਦਸੇ ਦੌਰਾਨ ਆਟੋ ਰਿਕਸ਼ਾ ਪੂਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ ਹੈ। ਹਸਪਤਾਲ ਵਿਖੇ ਜੇਰੇ ਇਲਾਜ ਆਟੋ ਦੇ ਡਰਾਈਵਰ ਨੇ ਦੱਸਿਆ ਕਿ ਉਹ ਸਾਰੇ ਲੁਧਿਆਣਾ ਜਵਾਹਰ ਨਗਰ ਦੇ ਵਸਨੀਕ ਹਨ, ਜੋ ਕਿ ਨਕੋਦਰ ਇੱਕ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਜਾ ਰਹੇ ਸਨ। ਕਿ ਫਿਲੌਰ ਦੇ ਲਾਗੇ ਇੱਕ ਟਰੈਕਟਰ ਟਰਾਲੀ ਦੇ ਚਾਲਕ ਨੇ ਅਚਾਨਕ ਟਰੈਕਟਰ ਆਟੋ ਵਾਲੀ ਸਾਈਡ ਨੂੰ ਵੱਟ ਦਿੱਤਾ, ਜਿਸ ਕਾਰਨ ਹਾਦਸਾ ਵਾਪਰ ਗਿਆ। ਡਾਕਟਰਾਂ ਦੇ ਦੱਸਣ ਮੁਤਾਬਿਕ ਦੋ ਔਰਤਾਂ ਅਤੇ ਇੱਕ ਬੱਚਾ ਗੰਭੀਰ ਰੂਪ ਵਿੱਚ ਜ਼ਖਮੀ ਹਨ। ਬਾਕੀ ਸਵਾਰੀਆਂ ਖਤਰੇ ਤੋਂ ਬਾਹਰ ਹਨ। ਟਰੈਕਟਰ ਟਰਾਲੀ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। AP news Punjabi ਲਈ ਫਿਲੌਰ ਤੋਂ ਪ੍ਰਭ ਪਾਲ ਦੀ ਖਾਸ ਰਿਪੋਰਟ।
ਬਾਈ ਜੀ, ਕੀ ਨਾਮ ਹੈ ਤੁਹਾਡਾ ਬਾਈ ਜੀ?
ਪਿੱਛੇ ਜਿਹੜੀ ਲੱਗੀ ਸਰ।
ਭਾਜੀ, ਕੀ ਨਾਮ ਤੁਹਾਡਾ?
ਸ਼ਿਵ ਸ਼ੰਕਰ।
ਜਿਹੜਾ ਆਟੋ ਰਿਕਸ਼ਾ ਨਾਲ ਐਕਸੀਡੈਂਟ ਹੋਇਆ ਟਰਾਲੀ ਦਾ, ਉਹਦੇ ਡਰਾਈਵਰ ਤੁਸੀਂ ਹੋ?
ਹਾਂਜੀ, ਹਾਂਜੀ।
ਕਿੱਥੋਂ ਸਵਾਰੀਆਂ ਲੈ ਕੇ ਆਏ ਸੀ ਤੁਸੀਂ?
ਆਪਣੇ ਘਰ ਦੇ ਕੋਲੇ।
ਨਹੀਂ, ਕਿੱਥੋਂ ਕਿੱਥੋਂ?
ਜਵਾਹਰ ਨਗਰ।
ਲੁਧਿਆਣੇ ਤੋਂ?
ਹਾਂਜੀ।
ਤੇ ਕਿੱਥੇ ਕਿੱਥੇ ਲੈ ਕੇ ਗਏ ਸੀ ਤੁਸੀਂ?
ਮੱਥਾ ਟੇਕਣ।
ਕਿੱਥੇ?
ਬਾਬਾ ਮੁਰਾਦ ਸਿੰਘ।
ਮੁਰਾਦ ਸ਼ਾਹ ਦੇ।
ਹਾਂਜੀ।
ਤੇ ਵਾਪਸੀ ਦਾ ਆਉਂਦਾ ਹੋਇਆ ਐਕਸੀਡੈਂਟ ਹੋਇਆ?
ਹਾਂਜੀ, ਹਾਂਜੀ।
ਕਿੱਦਾਂ ਹੋਇਆ ਐਕਸੀਡੈਂਟ ਸਾਰਾ ਇਹ?
ਉਹ ਇੱਕਦਮ ਬਾਊ ਜੀ ਟਰਾਲੀ ਆਈ, ਬਸ ਸਿੱਧੇ ਤੇਜ਼ ਨਾਲ ਮੋੜਤਾ, ਉਹ ਮੈਂ ਵੀ ਤੇਜ਼ ਹੀ ਸੀਗਾ ਸਰ।
ਅੱਛਾ।
ਉਹਦੇ ਸਿੱਧੇ ਵੱਜਿਆ।
ਓਕੇ।
ਆਟੋ।
ਤੇ ਤੁਸੀਂ ਰੋਂਗ ਸਾਈਡ ਤੇ ਸੀ, ਉਹ ਰੋਂਗ?
ਆਪਣੇ ਉਹ ਰੋਂਗ ਸਾਈਡ ਤੇ ਆਇਆ, ਆਪਾਂ ਸਿੱਧਾ ਸੀ ਸਰ।
ਓਕੇ, ਕਿੰਨੀਆਂ ਸਵਾਰੀਆਂ ਸੀ ਵਿੱਚ ਇਹਦੇ?
7, 8, 9 ਸਵਾਰੀਆਂ ਸੀ ਬੱਚੇ ਲੈ ਕੇ।
ਓਕੇ, ਕੋਈ ਡੈਥ ਤਾਂ ਨਹੀਂ ਕਿਸੇ ਦੀ ਹੋਈ ਕਿਸੇ?
अब मैं भी ਹੁਣੇ ਸਰ ਪਹੁੰਚਿਆ ਹੂੰ, ਦੇਖਿਆ ਨਹੀਂ।
ਓਕੇ।
ਹਾਂਜੀ, ਮੈਂ ਵੀ ਉੱਥੇ ਸੀ।
ਇਹ ਸਾਰੇ ਜਵਾਹਰ ਨਗਰ ਦੇ ਰਹਿਣ ਸਾਰੇ ਜਵਾਹਰ ਨਗਰ ਦੇ ਰਹਿਣ ਵਾਲੇ ਹੈ?
ਹਾਂਜੀ। ਹਾਂਜੀ।
ਸਾਰੇ ਜਵਾਹਰ ਨਗਰ।
ਘਰ ਦੇ ਨਾਲ ਹੀ ਸੀਗੇ ਆਪਣੇ।
ਓਕੇ। ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਮਦਨ ਲਾਲ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਲੁਧਿਆਣਾ।
ਇਹਦੇ ਥੋੜੇ ਸੱਟਾਂ ਲੱਗੀਆਂ, ਐਕਸੀਡੈਂਟ ਹੋਇਆ, ਕਿੱਦਾਂ ਹੋਇਆ ਮਤਲਬ?
ਆ ਸਿੱਧਾ ਆ ਰਹੇ ਸੀ ਜੀ। ਇੱਕ ਟਰੈਕਟਰ ਵਾਲਾ ਆਇਆ, ਉਹਨੇ ਯਕਦਮ ਅੱਗੇ ਦੀ ਮੋੜਤਾ।
ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਨਕੋਦਰ ਤੋਂ ਆ ਰਹੇ ਸੀ।
ਕਿੰਨੀਆਂ ਸਵਾਰੀਆਂ ਸੀ ਵਿੱਚ?
ਅਸੀਂ ਹੈਗੇ ਜੀ ਪੰਜ ਸਵਾਰੀ, ਛੇ ਬੱਚੇ ਸੀ ਨਾਲ।
ਸਾਰੇ ਇੰਜਰਡ ਹੋਏ ਆ?
ਹਾਂਜੀ, ਕੋਈ ਨਹੀਂ ਬਚੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।